ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ। ਦੋਸਤੋ, ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਪੇਸ਼ ਹੋਏ। ਉੱਥੇ ਪੇਸ਼ ਹੋ ਕੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਆਪਣਾ ਸਪਸ਼ਟੀਕਰਨ ਦਿੱਤਾ। ਇਸ ਸਪਸ਼ਟੀਕਰਨ ਦੇ ਉੱਤੇ ਜਿਹੜਾ ਫੈਸਲਾ ਆ, ਉਹ ਸਿੰਘ ਸਾਹਿਬ ਵੱਲੋਂ ਕਿਹਾ ਗਿਆ ਕਿ ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਲਿਆ ਜਾਏਗਾ ਔਰ ਜੋ ਕੁਝ ਉੱਥੇ ਗੱਲਬਾਤ ਹੋਈ, ਉਹਦਾ ਫੈਸਲਾ ਜਿਹੜਾ ਉਹ ਬਾਅਦ ਵਿੱਚ ਆਵੇਗਾ। ਇਸ ਸਾਰੇ ਘਟਨਾਕ੍ਰਮ ਤੋਂ ਜਿਹੜੇ ਆਮ ਲੋਕ ਨੇ, ਉਹ ਇਹ ਜਾਣਨਾ ਚਾਹੁੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਅਥਾਰਟੀ ਉਹ ਹੈ ਕੀ, ਸ਼੍ਰੀ ਅਕਾਲ ਤਖਤ ਸਾਹਿਬ ਹੋਂਦ ਵਿੱਚ ਕਦੋਂ ਆਇਆ ਤੇ ਜਿਹੜੇ ਫੈਸਲੇ ਨੇ, ਹੁਕਮਨਾਮੇ ਨੇ, ਉਹ ਕਿਵੇਂ ਜਾਰੀ ਹੁੰਦੇ ਨੇ, ਪੰਜ ਸਿੰਘ ਸਾਹਿਬਾਨ ਜਿਹੜੇ ਪੰਜ ਤਖਤ ਨੇ, ਇਹ ਕਿਵੇਂ ਹੋਂਦ ਵਿੱਚ ਆਏ। ਦੋਸਤੋ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ 1606 ਈਸਵੀ ਨੂੰ ਕੀਤੀ ਸੀ। ਇਹ ਜਿਹੜਾ ਤਖਤ ਸਥਾਪਿਤ ਕੀਤਾ ਗਿਆ, ਇਹ ਮੀਰੀ ਪੀਰੀ ਦੇ ਸਿਧਾਂਤ ਨੂੰ ਲੈ ਕੇ ਕੀਤਾ ਗਿਆ ਔਰ ਅਕਾਲ ਤਖਤ ਸਾਹਿਬ ਦੇ ਉੱਤੇ ਦੋ ਨਿਸ਼ਾਨ ਸਾਹਿਬ ਨੇ, ਇੱਕ ਮੀਰੀ ਦਾ ਤੇ ਇੱਕ ਪੀਰੀ ਦਾ। ਗੁਰੂ ਹਰਗੋਬਿੰਦ ਸਾਹਿਬ ਨੇ ਇੱਕ ਨਗਾਰਾ ਵੀ ਰੱਖਿਆ ਸੀ ਤੇ ਪੂਰੀ ਤਰ੍ਹਾਂ ਜਿਵੇਂ ਰਾਜਿਆਂ ਦੇ ਤਖਤ ਹੁੰਦੇ ਨੇ, ਉਸੇ ਤਰ੍ਹਾਂ ਦਾ ਹੀ ਇਹ ਤਖਤ ਬਣਾਇਆ ਗਿਆ ਸੀ। ਇਸ ਨੂੰ ਅਕਾਲ ਤਖਤ ਸਾਹਿਬ ਨਹੀਂ ਸੀ ਕਿਹਾ ਜਾਂਦਾ, ਉਸ ਟਾਈਮ ਅਕਾਲ ਬੁੰਗਾ ਕਿਹਾ ਜਾਂਦਾ ਸੀ। ਲੇਕਿਨ 18ਵੀਂ ਸਦੀ ਦੇ ਵਿੱਚ ਜਦੋਂ ਮਿਸਲਾਂ ਦਾ ਆਪਸ ਵਿੱਚ ਝਗੜੇ ਸ਼ੁਰੂ ਹੋਏ, ਤਾਂ ਮਿਸਲਾਂ ਨੇ ਇਹ ਫੈਸਲਾ ਕੀਤਾ ਕਿ ਅਕਾਲ ਬੁੰਗਾ ਦੇ ਉੱਤੇ ਜਾ ਕੇ ਫੈਸਲੇ ਕੀਤੇ ਜਾਣ, ਤੇ ਉਦੋਂ ਪੰਜ ਪਿਆਰੇ ਜਿਹੜੇ ਸੀ ਉਹ ਫੈਸਲੇ ਕਰਦੇ ਸੀ, ਕਿਉਂਕਿ ਉਦੋਂ ਜਿਹੜੇ ਤਖਤ ਸੀ ਉਹ ਹੋਂਦ ਵਿੱਚ ਨਹੀਂ ਸੀ ਆਏ ਔਰ ਪੰਜ ਪਿਆਰੇ ਮਿਲ ਕੇ ਫੈਸਲਾ ਕਰਦੇ ਸੀ, ਤਾਂ ਉਹ ਸਾਰੇ ਜਿਹੜੇ ਮਿਸਲਾਂ ਵਾਲੇ ਸੀ ਉਹ ਉਹਨੂੰ ਮੰਨਦੇ ਸੀ। ਬਾਅਦ ਵਿੱਚ ਇਸ ਦਾ ਨਾਮ ਜਿਹੜਾ ਆ ਅਕਾਲ ਬੁੰਗਾ ਤੋਂ ਅਕਾਲ ਤਖਤ ਸਾਹਿਬ ਪੈ ਗਿਆ। ਤੇ ਫਿਰ 20ਵੀਂ ਸਦੀ ਦੇ ਵਿੱਚ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ, ਤਾਂ ਉਸ ਸਮੇਂ ਪੰਜ ਤਖਤ ਜਿਹੜੇ ਨੇ ਉਹ ਵੀ ਹੋਂਦ ਵਿੱਚ ਆਏ। ਪਹਿਲਾ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੂਜਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤੀਜਾ ਤਲਵੰਡੀ ਸਾਬੋ ਦੇ ਵਿੱਚ ਤਖਤ ਦਮਦਮਾ ਸਾਹਿਬ, ਚੌਥਾ ਪਟਨਾ ਸਾਹਿਬ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ, ਤੇ ਪੰਜਵਾਂ ਸ਼੍ਰੀ ਨੰਦੇੜ ਸਾਹਿਬ, ਯਾਨੀ ਸ਼੍ਰੀ ਹਰਿਮੰਦਰ ਨੰਦੇੜ ਸਾਹਿਬ। ਇਹ ਪੰਜ ਤਖਤ ਜਿਹੜੇ ਨੇ ਇਹ ਹੋਂਦ ਵਿੱਚ ਆਏ ਤੇ ਇਹਨਾਂ ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨ ਮਿਲ ਕੇ ਹੁਕਮਨਾਮੇ ਜਾਰੀ ਕਰਨ ਲੱਗੇ।
ਔਰ ایتھے ਫੈਸਲੇ ਹੋਣ ਲੱਗੇ। ਫੈਸਲੇ ਤਾਂ ਅਕਾਲ ਬੁੰਗਾ ਤੇ ਵੀ ਹੁੰਦੇ ਸੀ, ਉਦੋਂ ਵੀ ਹੁਕਮਨਾਮੇ ਜਾਰੀ ਹੁੰਦੇ ਸੀ, ਇੱਕ ਜਥੇਦਾਰ ਨਿਯੁਕਤ ਕੀਤਾ ਜਾਂਦਾ ਸੀ ਤੇ ਪੰਜ ਪਿਆਰੇ ਮਿਲ ਕੇ ਉੱਥੇ ਫੈਸਲੇ ਕਰਦੇ ਸੀ। ਪਰ ਉਸ ਤੋਂ ਬਾਅਦ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫਿਰ ਇਹਨਾਂ ਪੰਜਾਂ ਤਖਤਾਂ ਦੇ ਉੱਤੇ ਜਥੇਦਾਰ ਜਿਹੜੇ ਨੇ ਉਹ ਨਾਮਜ਼ਦ ਕੀਤੇ, ਨਿਯੁਕਤ ਕੀਤੇ ਤੇ ਫਿਰ ਜਿਹੜੇ ਨੇ ਉਹ ਫੈਸਲੇ ਆਉਣ ਲੱਗੇ। ਉਸ ਤੋਂ ਬਾਅਦ ਜਿਹੜੇ ਇਹ ਫੈਸਲੇ ਨੇ, ਇਹ 18ਵੀਂ ਸਦੀ ਤੋਂ ਲੈ ਕੇ ਹੁਣ ਤੱਕ ਲਗਾਤਾਰ ਆ ਰਹੇ ਨੇ। ਹੁਕਮਨਾਮਾ ਜਾਰੀ ਕੀਤਾ ਜਾਂਦਾ ਆ ਤੇ ਹੁਕਮਨਾਮਾ ਵੀ ਜਿਹੜਾ ਉਹ ਪੰਜ ਸਿੰਘ ਸਾਹਿਬਾਨ ਵੱਲੋਂ ਮਿਲ ਕੇ ਜਾਰੀ ਕੀਤਾ ਜਾਂਦਾ ਆ। ਇਹਨਾਂ ਤਖਤਾਂ ਦੇ ਜਥੇਦਾਰ ਮਿਲ ਕੇ ਫਿਰ ਸਾਰੇ ਫੈਸਲੇ ਕਰਦੇ ਨੇ। ਹੁਣ ਤੱਕ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੱਡੇ ਵੱਡੇ ਜਿਹੜੇ VIP ਕਹਾਉਂਦੇ ਲੋਕ ਸੀਗੇ, ਉਹਨਾਂ ਨੂੰ ਵੀ ਇੱਥੇ ਤਲਬ ਕੀਤਾ ਗਿਆ। ਗਿਆਨੀ ਜੈਲ ਸਿੰਘ, ਸੁਰਜੀਤ ਸਿੰਘ ਬਰਨਾਲਾ ਜਦੋਂ ਮੁੱਖ ਮੰਤਰੀ ਸਨ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਤੇ ਸਰਦਾਰ ਬੂਟਾ ਸਿੰਘ। ਇਸ ਤੋਂ ਪਹਿਲਾਂ ਵੀ ਇਹ ਕਹਿੰਦੇ ਨੇ ਕਿ ਜਦੋਂ ਅਕਾਲੀ ਫੂਲਾ ਸਿੰਘ ਜਥੇਦਾਰ ਸੀ ਤਾਂ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਤਲਬ ਕੀਤਾ ਸੀ ਤੇ ਉਹਨਾਂ ਨੂੰ ਸਜ਼ਾ ਲਗਾਈ ਸੀ। ਇਸ ਜਿਹੜੀ ਸਜ਼ਾ ਲੱਗਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ, ਇਹਨੂੰ ਤਨਖਾਹ ਕਿਹਾ ਜਾਂਦਾ ਹੈ। ਤਨਖਾਹ ਕਿਵੇਂ ਦੀ ਹੁੰਦੀ ਹੈ ਕਿ ਜੂਠੇ ਬਰਤਨ ਮਾਂਜਣੇ, ਜੋੜਿਆਂ ਦੀ ਸਫਾਈ ਕਰਨੀ ਤੇ ਪਾਠ ਕਰਨਾ ਉੱਥੇ ਬੈਠ ਕੇ, ਇਹ ਜਿਹੜੀ ਤਨਖਾਹ ਆ ਇਹ ਲਗਾਈ ਜਾਂਦੀ ਆ। ਤੇ ਇਸੇ ਤਹਿਤ ਹੀ ਪਿਛਲੇ ਸਮੇਂ ਤੋਂ ਜਿਹੜੀ ਇਹ ਤਖਤ ਹੈ, ਇਹਨਾਂ ਤਖਤਾਂ ਦੇ ਵਿੱਚ ਇਕੱਲੇ ਹੀ ਜਥੇਦਾਰ ਵੱਲੋਂ ਫੈਸਲੇ ਸੁਣਾਏ ਜਾਣੇ ਸ਼ੁਰੂ ਕਰ ਦਿੱਤੇ ਗਏ ਜਾਂ ਦੋ ਜਥੇਦਾਰ ਬੈਠ ਕੇ। ਹੁਣ ਵੀ ਜਿਹੜੇ ਹੁਕਮਨਾਮੇ ਜਾਰੀ ਹੋਏ ਨੇ, ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੁਕਮਨਾਮਾ ਜਾਰੀ ਕੀਤਾ ਗਿਆ, ਉਹ ਵੀ ਸਿਰਫ ਕਾਰਜਕਾਰੀ ਜਥੇਦਾਰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਜਥੇਦਾਰ ਟੇਕ ਸਿੰਘ ਧਨੌਲਾ, ਦੋਵਾਂ ਜਥੇਦਾਰਾਂ ਨੇ ਮਿਲ ਕੇ ਇਹ ਹੁਕਮਨਾਮਾ ਜਾਰੀ ਕੀਤਾ। ਇੱਥੇ ਹੋਰ ਵੀ ਸਵਾਲ ਖੜ੍ਹੇ ਹੋਏ ਨੇ ਕਿ ਇਹ ਹੁਕਮਨਾਮਾ ਜਾਰੀ ਕਰਕੇ ਇੱਕ ਦਾੜ੍ਹੀ ਕੱਟਣ ਵਾਲੇ ਮੁੱਖ ਮੰਤਰੀ ਨੂੰ ਬੁਲਾਇਆ ਗਿਆ, ਜਦੋਂ ਕਿ ਇੱਥੇ ਸ਼ਬਦ ਜਿਹੜਾ ਪਤਿਤ ਵਰਤਿਆ ਜਾਂਦਾ, ਪਰ ਪਤਿਤ ਸ਼ਬਦ ਦੇ ਉੱਤੇ ਕਈ ਲੋਕਾਂ ਨੂੰ ਇਤਰਾਜ਼ ਹੈ। ਉਹ ਕਹਿੰਦੇ ਕਿ ਪਤਿਤ ਨਹੀਂ ਹੈ, ਪਤਿਤ ਉਹ ਸਿੱਖ ਹੁੰਦਾ ਆ ਜਿਹੜਾ ਅੰਮ੍ਰਿਤ ਛਕ ਕੇ ਅੰਮ੍ਰਿਤ ਭੰਗ ਕਰ ਦਿੰਦਾ ਆ, ਜਿਹੜੀਆਂ ਚਾਰ ਬੱਜਰ ਕੁਰਹਿਤਾਂ ਨੇ ਉਹ ਕੁਰਹਿਤਾਂ ਕਰਦਾ ਆ, ਤਾਂ ਉਸ ਤੋਂ ਬਾਅਦ ਉਹ ਦੁਬਾਰਾ ਅੰਮ੍ਰਿਤ ਛਕ ਕੇ ਫਿਰ ਗੁਰੂ ਵਾਲਾ ਬਣਦਾ, ਨਹੀਂ ਤਾਂ ਉਨੀ ਦੇਰ ਤੱਕ ਉਹ ਪਤਿਤ ਰਹਿੰਦਾ।
ایہہ غیر سکھ کہیا جا سکدا جاں پورن سکھ نہیں۔ رہت مریادا دے مطابق جیہڑا کیس قتل کرن والا آ، اوہنوں پورن گرسکھ نہیں منیا جاندا تے ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੂਰਨ ਗੁਰਸਿੱਖ نوں ਹੀ ਬੁਲਾਇਆ ਜਾਂਦਾ ہے، ਪੂਰਨ ਗੁਰਸਿੱਖ ਨੂੰ ਹੀ ਤਨਖਾਹ ਲਗਾਈ ਜਾਂਦੀ ਆ। 2 ਦਸੰਬਰ 2024 ਨੂੰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਾਰੇ ਅਕਾਲੀ ਲੀਡਰ ਪੇਸ਼ ਹੋਏ ਸੀ, ਸਾਰੇ ਵੱਡੇ ਸਿੱਖ ਲੀਡਰ ਪੇਸ਼ ਹੋਏ ਸੀ, ਉਹਨਾਂ ਦੇ ਵਿੱਚੋਂ ਤਿੰਨ ਨੂੰ ਫੈਸਲੇ ਤੋਂ ਬਾਹਰ ਕਰ ਦਿੱਤਾ ਗਿਆ ਸੀ, ਜਿਨ੍ਹਾਂ ਦੇ ਵਿੱਚ ਬਲਵੰਤ ਸਿੰਘ ਰਾਮੂਵਾਲੀਆ, ਮਨਪ੍ਰੀਤ ਸਿੰਘ ਬਾਦਲ ਤੇ ਮਨਜਿੰਦਰ ਸਿੰਘ ਸਿਰਸਾ। ਇਹਨਾਂ ਨੂੰ ਪੂਰਨ ਗੁਰਸਿੱਖ ਨਾ ਮੰਨਦਿਆਂ ਹੋਇਆਂ ਫੈਸਲੇ ਤੋਂ ਬਾਹਰ ਕਰ ਦਿੱਤਾ ਗਿਆ ਸੀ। ਲੇਕਿਨ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇੱਕ ਪੂਰਨ ਗੁਰਸਿੱਖ ਨਾ ਹੁੰਦਿਆਂ ਹੋਇਆਂ ਵੀ ਭਗਵੰਤ ਮਾਨ ਨੂੰ ਸੱਦਿਆ, ਪਰ ਇੱਥੇ ਹਵਾਲਾ ਇਹ ਦੇ ਦਿੱਤਾ ਗਿਆ ਕਿ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਬੁਲਾਇਆ ਜਾ ਸਕਦਾ, ਉਹਨਾਂ ਨੂੰ ਸਕੱਤਰੇਤ ਵਿਖੇ ਬੁਲਾਇਆ ਗਿਆ। ਹੁਣ ਇਹ ਵੀ ਲੋਕ ਸਵਾਲ ਖੜ੍ਹੇ ਕਰਦੇ ਨੇ ਕਿ ਜੇਕਰ ਸਕੱਤਰੇਤ ਤੇ ਬੁਲਾਉਣ ਦੀ ਮਰਿਆਦਾ ਸੀ, ਤਾਂ ਫਿਰ ਮਨਪ੍ਰੀਤ ਬਾਦਲ, ਬਲਵੰਤ ਸਿੰਘ ਰਾਮੂਵਾਲੀਆ ਤੇ ਮਨਜਿੰਦਰ ਸਿੰਘ ਸਿਰਸਾ ਨੂੰ ਸਕੱਤਰੇਤ ਤੇ ਬੁਲਾਇਆ ਜਾ ਸਕਦਾ ਸੀ। ਉਸ ਸਮੇਂ ਤਾਂ ਸਿੱਖ ਲੀਡਰਾਂ ਦੇ ਉੱਤੇ ਵੱਡੇ ਦੋਸ਼ ਲੱਗੇ ਸਨ। ਬਹਿਬਲ ਕਲਾਂ ਗੋਲੀਕਾਂਡ, ਸਿਰਸਾ ਸਾਧ ਨੂੰ ਮਾਫੀ ਦੇਣਾ ਤੇ ਬੇਅਦਬੀਆਂ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ। ਇਹਨਾਂ ਦੋਸ਼ਾਂ ਦੇ ਤਹਿਤ, ਕਿਉਂਕਿ 2007 ਤੋਂ ਲੈ ਕੇ 2017 ਤੱਕ ਅਕਾਲੀ ਦਲ ਦਾ ਜਿਹੜਾ ਸ਼ਾਸਨ ਰਿਹਾ, ਉਸ ਦੌਰਾਨ ਇਹ ਸਾਰਾ ਕੁਝ ਹੋਇਆ ਤੇ ਸੁਖਬੀਰ ਸਿੰਘ ਬਾਦਲ ਨੇ ਇਹ ਜਿਹੜੀਆਂ ਗੁਨਾਹ ਸੀ, ਇਹਨਾਂ ਨੂੰ ਸਿਰ ਨੀਵਾਂ ਕਰਕੇ ਝੋਲੀ ਵਿੱਚ ਪਵਾਇਆ, ਮੰਨਿਆ। ਉਹਨਾਂ ਗੁਨਾਹਾਂ ਦੇ ਵਿੱਚ ਇਹ ਸਾਰੇ ਲੀਡਰ ਜਿਹੜੇ ਸੀ, ਇਹਨਾਂ ਨੂੰ ਤਨਖਾਹ ਵੀ ਲੱਗੀ, ਪਰ ਇਹਨਾਂ ਤਿੰਨ ਲੀਡਰਾਂ ਨੂੰ ਬਾਹਰ ਕੱਢ ਦਿੱਤਾ ਗਿਆ। ਅਗਰ ਇਹ ਮਰਿਆਦਾ ਸੀ ਤਾਂ ਇਹਨਾਂ ਜਿਹੜੇ ਤਿੰਨ ਲੀਡਰ ਸੀ, ਇਹਨਾਂ ਨੂੰ ਵੀ ਸਕੱਤਰੇਤ ਵਿਖੇ ਬੁਲਾਇਆ ਜਾ ਸਕਦਾ ਸੀ। ਪਰ ਭਗਵੰਤ ਸਿੰਘ ਮਾਨ ਨੇ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਉੱਥੇ ਹਾਜ਼ਰ ਹੋ ਕੇ ਆਪਣਾ ਸਪਸ਼ਟੀਕਰਨ ਦਿੱਤਾ ਆ। ਜਿਵੇਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਉਹਨਾਂ ਦੇ ਉੱਤੇ ਦੋਸ਼ ਲਾਏ ਗਏ ਸੀ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਦੇ ਨੇ, ਪਰ ਉਹਨਾਂ ਨੇ ਕਿਹਾ ਕਿ ਮੇਰੀ ਇੰਨੀ ਔਕਾਤ ਨਹੀਂ ਹੈ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਾਂ, ਮੈਂ ਇੱਕ ਨਿਮਾਣਾ ਜਿਹਾ ਸਿੱਖ ਹਾਂ। ਇਸ ਤੋਂ ਇਲਾਵਾ ਉਹਨਾਂ ਦੇ ਉੱਤੇ ਇਹ ਵੀ ਦੋਸ਼ ਲਾਇਆ ਗਿਆ ਸੀ ਕਿ ਉਹ ਗੋਲਕ ਬਾਰੇ ਬੋਲਦੇ ਨੇ ਕਿ ਗੋਲਕ ਦੀ ਦੁਰਵਰਤੋਂ ਹੁੰਦੀ ਹੈ, ਗੋਲਕ ਜਿਹੜਾ ਉਹ ਸਿਆਸੀ ਮੁਫਾਦਾਂ ਲਈ ਵਰਤਿਆ ਜਾਂਦਾ ਹੈ। ਔਰ ਫਿਰ ਜਸਬੀਰ ਜੱਸੀ ਨੇ ਜਦੋਂ ਇੱਕ ਗੀਤ ਇੱਕ ਧਾਰਮਿਕ ਦੀਵਾਨ ਦੇ ਵਿੱਚ ਗਾਇਆ, ਜਿੱਥੇ ਉਸ ਧਾਰਮਿਕ ਦੀਵਾਨ ਦੇ ਵਿੱਚ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ ਕੀਰਤਨ ਕਰ ਰਹੇ ਸੀ ਤੇ ਉੱਥੇ ਜੱਸੀ ਨੇ ਵੀ ਇੱਕ ਗੀਤ, ਧਾਰਮਿਕ ਗੀਤ, ਸ਼ਬਦ ਨਹੀਂ, ਇੱਕ ਧਾਰਮਿਕ ਗੀਤ ਗਾਇਆ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇੱਕ ਹੁਕਮ ਜਾਰੀ ਕੀਤਾ ਸੀ ਕਿ ਕੋਈ ਵੀ ਜਿਹੜਾ ਦਾੜ੍ਹੀ ਕੱਟਣ ਵਾਲਾ ਜਾਂ ਕੇਸ ਕਤਲ ਕਰਨ ਵਾਲਾ ਸਿੱਖ ਹੈ, ਉਹ ਕੀਰਤਨ ਨਹੀਂ ਕਰ ਸਕਦਾ, ਇੱਕ ਪੂਰਨ ਗੁਰਸਿੱਖ ਹੀ ਕੀਰਤਨ ਕਰ ਸਕਦਾ ਹੈ। ਤਾਂ ਉਸ ਤੋਂ ਬਾਅਦ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਕੁਝ ਟਿੱਪਣੀਆਂ ਕੀਤੀਆਂ ਸੀ, ਜਿਨ੍ਹਾਂ ਨੂੰ ਇਹ ਕਿਹਾ ਗਿਆ ਸੀ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਇੱਕ ਵੀਡੀਓ ਜਿਹੜੀ ਆ ਉਹ ਵਾਇਰਲ ਹੁੰਦੀ ਆ, ਜਿਹਦੇ ਵਿੱਚ ਇਹ ਦਰਸਾਇਆ ਜਾਂਦਾ ਆ ਕਿ ਭਗਵੰਤ ਮਾਨ ਭਿੰਡਰਾਂ ਵਾਲਿਆਂ ਦੀ ਫੋਟੋ ਦੇ ਉੱਤੇ ਸ਼ਰਾਬ ਦੇ ਛਿੱਟੇ ਮਾਰ ਰਹੇ ਨੇ ਤੇ ਉੱਥੇ ਨਾਲ ਗੁਰੂਆਂ ਦੀਆਂ ਫੋਟੋਆਂ ਵੀ ਦਿਖਾਈਆਂ ਗਈਆਂ ਨੇ। ਤੇ ਭਗਵੰਤ ਮਾਨ ਨੇ ਕਿਹਾ ਕਿ ਮੈਂ ਅਜਿਹਾ ਕਰ ਹੀ ਨਹੀਂ ਸਕਦਾ, ਇਹ ਫੋਟੋ ਜਿਹੜੀ ਆ ਇਹ AI ਦੇ ਨਾਲ ਬਣਾਈ ਗਈ ਆ। ਹੁਣ ਇਹ ਸਾਰਾ ਜਾਂਚ ਦਾ ਵਿਸ਼ਾ ਆ। ਤੇ ਦੋਸਤੋ, ਅਕਾਲ ਤਖਤ ਸਾਹਿਬ ਤੇ ਜਿਹੜੇ ਬਾਕੀ ਤਖਤ ਨੇ, ਇਹ ਸਿੱਖਾਂ ਲਈ ਬਹੁਤ ਅਹਿਮੀਅਤ ਰੱਖਦੇ ਨੇ। ਇਹ ਸਿਰਫ ਧਾਰਮਿਕ ਤਖਤ ਹੀ ਨਹੀਂ ਹੈ, ਇੱਥੇ ਨਿਆਂ ਹੁੰਦਾ ਆ, ਇੱਥੇ ਸਿੱਖਾਂ ਦੇ ਮਸਲੇ ਹੱਲ ਕੀਤੇ ਜਾਂਦੇ ਨੇ, ਭਾਵੇਂ ਉਹ ਰਾਜਨੀਤਿਕ ਮਸਲੇ ਹੋਣ ਤੇ ਭਾਵੇਂ ਉਹ ਧਾਰਮਿਕ ਹੋਣ। ਇਹਨਾਂ ਤਖਤਾਂ ਦੇ ਜਥੇਦਾਰ ਮਿਲ ਕੇ ਜਿਹੜੇ ਨੇ ਇਹ ਫੈਸਲੇ ਕਰਦੇ ਨੇ। ਪਰ ਪਿਛਲੇ ਕੁਝ ਸਮੇਂ ਤੋਂ ਇਹਨੂੰ ਇੱਕ ਪੱਖੀ ਫੈਸਲੇ ਜਿਹੜੇ ਨੇ ਉਹ ਵੀ ਆਉਂਦੇ ਰਹੇ ਨੇ। ਲੋਕਾਂ ਵੱਲੋਂ ਇਹ ਇਤਰਾਜ਼ ਜਤਾਇਆ ਜਾਂਦਾ ਕਿ ਇਹ ਤਖਤ, ਅਕਾਲ ਤਖਤ ਸਾਹਿਬ ਜਿਹੜਾ ਆ, ਉਹਨੂੰ ਇੱਕ ਪਰਿਵਾਰ ਵੱਲੋਂ ਵਰਤਿਆ ਜਾ ਰਿਹਾ। ਔਰ ਇਹ 2 ਦਸੰਬਰ 2024 ਦੇ ਹੁਕਮਨਾਮਿਆਂ ਦੀ ਜਦੋਂ ਉਲੰਘਣਾ ਹੋਈ ਸੀ, ਉਸ ਤੋਂ ਬਾਅਦ ਵੀ ਇਹ ਚਰਚਾ ਹੋਈ ਸੀ ਕਿ ਸੁਖਬੀਰ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਿਆ, ਤਾਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਕੋਈ ਵੀ ਕਾਰਵਾਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮੁੜ ਕੇ ਨਹੀਂ ਕੀਤੀ ਗਈ। ਸਗੋਂ ਉਲਟਾ ਜਿਹੜੇ ਜਥੇਦਾਰਾਂ ਨੇ ਹੁਕਮਨਾਮੇ ਜਾਰੀ ਕੀਤੇ ਸੀ, ਜਿਨ੍ਹਾਂ ਨੇ ਤਨਖਾਹ ਲਗਾਈ ਸੀ, ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ ਔਰ ਗਿਆਨੀ ਹਰਪ੍ਰੀਤ ਸਿੰਘ ਨੂੰ ਤਾਂ ਜਲੀਲ ਤੱਕ ਕਰਕੇ ਕੱਢਿਆ ਗਿਆ, ਉਹਨਾਂ ਦੇ ਉੱਤੇ, ਉਹਨਾਂ ਦੇ ਕਿਰਦਾਰ ਦੇ ਉੱਤੇ ਚਿੱਕੜ ਸੁੱਟਿਆ ਗਿਆ। ਤੇ ਦੋਸਤੋ, ਸਿੱਖ ਸੰਗਤ ਜਿਹੜੀ ਆ ਉਹ ਇਹ ਚਾਹੁੰਦੀ ਆ ਕਿ ਅਕਾਲ ਤਖਤ ਸਾਹਿਬ ਦੀ ਤੇ ਪੰਜਾਂ ਤਖਤਾਂ ਦੀ ਮਰਿਆਦਾ ਬਣੀ ਰਵੇ, ਇੱਥੋਂ ਨਿਰਪੱਖ ਫੈਸਲੇ ਹੋਣ ਔਰ ਇਹ ਜਿਹੜੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਇਹ ਕਾਇਮ ਰਹਿਣੀ ਚਾਹੀਦੀ ਆ। ਦੋਸਤੋ, ਤੁਸੀਂ ਇਸ ਬਾਰੇ ਕੀ ਵਿਚਾਰ ਰੱਖਦੇ ਹੋ? ਆਪਣੇ ਵਿਚਾਰ ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ, ਆਪਣੀ ਰਾਏ ਦਿਓ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਇਹ ਜਿਹੜੀ ਵੀਡੀਓ ਹੈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।